ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਇੱਥੇ ਪਹੁੰਚੇ ਆ ਸਰਦਾਰ ਕੁਲਦੀਪ ਸਿੰਘ ਜੀ, ਜਿਨ੍ਹਾਂ ਨੂੰ ਕਿ ਗਾਉਣਾ, ਲਿਖਣਾ ਬਹੁਤ ਚਿਰ ਤੋਂ ਇਹਨਾਂ ਦਾ ਸ਼ੌਕ ਹੈ ਤੇ ਅੱਜ ਅਸੀਂ ਤੁਹਾਨੂੰ ਇਸ ਚੈਨਲ ਦੇ ਜ਼ਰੀਏ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਸ਼ੌਕ ਕਦੋਂ ਜਾਗਿਆ, ਕਦੋਂ ਦੇ ਤੁਸੀਂ ਲਿਖਦੇ ਆ ਤੇ ਕਿਹੜੇ ਤੁਹਾਡੇ ਗੀਤ ਹੈ। ਹਾਂਜੀ ਕੁਲਦੀਪ ਸਿੰਘ ਜੀ, ਇੱਥੇ ਚੈਨਲ ਤੇ ਪਹੁੰਚਣ ਵਾਸਤੇ ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਆ। ਤੁਸੀਂ ਇਹ ਜਿਹੜਾ ਗੀਤ ਲਿਖਦੇ ਆ, ਕਿਹੋ ਜਿਹੇ ਗੀਤ ਲਿਖਦੇ ਆ ਤੇ ਕਦੋਂ ਤੋਂ ਲਿਖਦੇ ਆ, ਇਹਦੇ ਬਾਰੇ ਸਾਨੂੰ ਤੁਸੀਂ ਜਾਣਕਾਰੀ ਦਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ Nirbhay Sach ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੇ ਸਰੋਤਿਆਂ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਆਪਣਾ ਮੈਨੂੰ 20 ਸਾਲ ਪਹਿਲਾਂ ਲਿਖਣ ਦਾ, ਗਾਣੇ, ਖੁਦ ਦੇ ਗਾਣੇ ਲਿਖਣ ਦਾ ਸ਼ੌਂਕ ਪੈਦਾ ਹੋਇਆ ਤੇ ਖੁਦ ਹੀ ਮੈਂ ਆਪਣਾ ਗਾਉਣਾ ਸ਼ੁਰੂ ਕੀਤਾ ਮੈਂ।
ਕਿਵੇਂ ਤੁਹਾਡੀ ਸੋਚ ਦੇ ਮੁਤਾਬਕ ਤੁਹਾਨੂੰ ਕੀ ਸੁੱਝਿਆ ਕਿ ਮੈਂ ਇਹ ਗੀਤ ਲਿਖਾਂ ਤੇ ਲੋਕਾਂ ਦੇ ਸਾਹਮਣੇ ਮੈਂ ਇਹ ਗੀਤ ਗਾਵਾਂ?
ਬਸ ਉਹ ਮਾਹੌਲ ਹੀ ਇਹੋ ਜਿਹਾ ਸੀ ਅੱਜ ਤੋਂ 20 ਸਾਲ ਪਹਿਲਾਂ ਦਾ, ਵੀ ਯਾਰਾਂ ਦੋਸਤਾਂ ਨਾਲ ਰਹਿੰਦੇ ਸੀ, ਇਸ ਤਰ੍ਹਾਂ ਕਰਕੇ ਕੋਈ ਹਰ ਤਰ੍ਹਾਂ ਦਾ ਗਾਣਾ ਲਿਖਿਆ ਤੇ ਇੱਕ ਚੰਗਾ ਮੈਸੇਜ ਦੇਣ ਦਾ ਲੋਕਾਂ ਨੂੰ ਮੈਂ ਇਹ ਕੋਸ਼ਿਸ਼ ਕੀਤੀ।
ਕਿਹੜੇ ਜਿਹਾ ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਸਾਡੇ ਸਾਹਮਣੇ ਸਰੋਤਿਆਂ ਨੂੰ ਇਹ ਸੁਣਾਓ ਕਿ ਕਿਹੜਾ ਮੈਸੇਜ ਦੇਣਾ?
ਹਾਂਜੀ, ਮੈਂ ਇੱਕ ਗੀਤ ਲਿਖਿਆ ਸੀ ਅੱਜ ਤੋਂ 2-3 ਮਹੀਨੇ ਪਹਿਲਾਂ ਲਿਖਿਆ ਇੱਕ ਗਾਣਾ। ਜਿਵੇਂ ਬੱਚੇ ਮਾਂ ਪਿਓ ਤਲਾਕ ਹੋ ਜਾਂਦਾ, ਵੱਖਰੇ ਰਹਿਣ ਲੱਗ ਪੈਂਦੇ ਆ, ਬੱਚੇ ਦਾ ਬਿਆਨ ਆ, ਇੱਕ ਧੀ ਦਾ ਬਿਆਨ ਆ, ਇੱਕ ਦਿਲ ਦੇ ਭਾਵ ਆ ਵੀ ਉਹ ਕੀ ਕਹਿੰਦੀ ਆ, ਉਹ ਆਪਾਂ ਕੋਸ਼ਿਸ਼ ਕੀਤੀ ਹੈ, ਲਿਖਣ ਦੀ ਕੋਸ਼ਿਸ਼ ਕੀਤੀ ਹੈ ਗਾਣੇ ਰਾਹੀਂ।
ਉਹ ਤੁਸੀਂ ਆਪਦੇ ਸ਼ਬਦਾਂ ਰਾਹੀਂ ਸੁਣਾ ਸਕਦੇ?
ਹਾਂਜੀ।
ਹਾਂਜੀ, ਸੁਣਾਓ।
ਤੁਸੀਂ ਤਾਂ ਅੱਡ ਅੱਡ ਰਹਿਣ ਬਾਰੇ ਹਾਏ ਸੋਚ ਲਿਆ, ਮੇਰਾ ਕੀ ਬਣੂਗਾ ਮਾਪਿਓ ਦੱਸੋ ਜਰਾ। ਹਾਂ, ਮੇਰਾ ਕੀ ਬਣੂਗਾ ਮਾਪਿਓ ਦੱਸੋ ਜਰਾ। ਮੰਮੀ ਕਹਿੰਦੀ ਤੈਨੂੰ ਨਾਲ ਮੈਂ ਰੱਖਣਾ, ਮੇਰਾ ਕਾਨੂੰਨੀ ਹੱਕ ਹੈਗਾ, ਪਰ ਮੈਂ ਪਾਪੇ ਨਾਲ ਵੀ ਰਹਿਣਾ, ਮੇਰਾ ਕੁਦਰਤੀ ਹੱਕ ਹੈਗਾ। ਹਾਂ, ਪਰ ਮੈਂ ਪਾਪਾ ਜੀ ਨਾਲ ਵੀ ਰਹਿਣਾ, ਮੇਰਾ ਕੁਦਰਤੀ ਹੱਕ ਹੈਗਾ। ਮੈਨੂੰ ਦੋਹਾਂ ਦਾ ਹੀ ਪਿਆਰ ਚਾਹੀਦਾ, ਦੋਹਾਂ ਦਾ ਹੀ ਪਿਆਰ ਚਾਹੀਦਾ, ਦੋਹਾਂ ਬਿਨਾਂ ਮਰਾਂ।
ਹਾਂ, ਮੇਰਾ ਕੀ ਬਣੂਗਾ ਮਾਪਿਓ ਦੱਸੋ ਜਰਾ। ਹਾਂ, ਮੇਰਾ ਕੀ ਬਣੂਗਾ ਮਾਪਿਓ ਦੱਸੋ ਜਰਾ। ਕੁਲਦੀਪ ਪਾਪਾ ਮਜਬੂਰ ਹੈਗਾ, ਕੁਝ ਕਰ ਵੀ ਨਹੀਂ ਸਕਦਾ। ਸਰਕਾਰਾਂ ਦੇ ਕਾਨੂੰਨ ਨਾਲ ਹੈ ਲੜ ਵੀ ਨਹੀਂ ਸਕਦਾ। ਹਾਂ, ਸਰਕਾਰਾਂ ਦੇ ਕਾਨੂੰਨ ਨਾਲ ਹੈ ਲੜ ਨਹੀਂ ਸਕਦਾ। ਤੈਨੂੰ 18 ਸਾਲਾਂ ਦੀ ਕਦੋਂ ਹੋਊ ਇੰਤਜ਼ਾਰ ਕਰਾਂ, ਮੇਰਾ ਕੀ ਬਣੂਗਾ ਮਾਪਿਓ ਦੱਸੋ ਜਰਾ।
ਬਹੁਤ ਵਧੀਆ। ਇਹ ਤੁਹਾਨੂੰ ਕਿਵੇਂ ਸੁੱਝਿਆ ਕਿ ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਇਹ ਪਬਲਿਕ ਦੇ ਵਿੱਚ ਮੈਸੇਜ ਦਈਏ?
ਹਾਂਜੀ, ਦੇਖੋ ਜੀ, ਅੱਜ ਕੱਲ੍ਹ ਛੋਟੀ ਛੋਟੀਆਂ ਗੱਲਾਂ ਤੋਂ ਤਲਾਕ ਹੋਈ ਜਾਂਦੇ ਆ। ਝੱਟ ਦੇਣੇ ਕਹਿ ਜਾਂਦੇ ਵੀ ਤਲਾਕ ਲੈਣਾ ਆਪਾਂ, ਐਂ ਕਰਨਾ ਦੋਨੇ ਹਸਬੈਂਡ ਵਾਈਫ, ਪਰ ਬੱਚੇ ਬਾਰੇ ਕੁਛ ਨਹੀਂ ਸੋਚਦੇ। ਬੱਚੇ ਨੂੰ ਕੀ ਚਾਹੀਦਾ? ਬੱਚੇ ਨੂੰ ਦੋਨਾਂ ਮਾਂ ਪਿਓ ਦਾ ਪਿਆਰ ਚਾਹੀਦਾ। ਜੇ ਮਾਂ ਨਾਲ ਬੱਚਾ ਚਲੇ ਜਾਂਦਾ, ਫਿਰ ਪਿਓ ਦੇ ਪਿਆਰ ਕੰਨੀਓਂ ਵਾਂਝਾ ਰਹਿ ਜਾਂਦਾ। ਜੇ ਪਿਓ ਨਾਲ ਭੇਜਦੀ ਅਦਾਲਤ ਤਾਂ ਮਾਂ ਦੇ ਪਿਆਰ। ਇਸ ਕਰਕੇ ਉਹ ਬੱਚੇ ਦਾ ਬਿਆਨ ਆ, ਇਹ ਦਿਲ ਦੇ ਭਾਵ ਆ ਵੀ ਮੈਨੂੰ ਦੋਨਾਂ ਦਾ ਹੀ ਪਿਆਰ ਚਾਹੀਦਾ।
ਤੁਹਾਨੂੰ ਕਿਵੇਂ ਇਹ ਮਹਿਸੂਸ ਹੋਇਆ ਕਿ ਇਹ ਜਿਹੜਾ ਗੀਤ, ਇਸ ਗੀਤ ਦੇ ਰਾਹੀਂ ਆਪਾਂ ਲੋਕਾਂ ਦੇ ਸਾਹਮਣੇ ਇਹ ਰੱਖ ਸਕੀਏ?
ਹਾਂਜੀ, ਮੇਰੇ ਇੱਕ ਦੋ ਪਹਿਲਾਂ ਵੀ ਇਹ ਗਾਣਾ ਮੈਂ ਗਾ ਚੁੱਕਿਆ ਸਟੇਜ ਤੇ, ਹਜੇ ਮੇਰਾ ਗਾਣਾ ਰਿਕਾਰਡ ਨਹੀਂ ਹੋਇਆ ਗਾ। ਤੇ ਬਹੁਤ ਵਧੀਆ ਲੋਕਾਂ ਦਾ ਪਿਆਰ ਮਿਲ ਰਿਹਾ ਇਸ ਗੀਤ ਨੂੰ ਤੇ ਚੰਗਾ ਮੈਸੇਜ ਕਹਿੰਦੇ ਬਹੁਤ ਵਧੀਆ, ਤੇ ਕਹਿੰਦੇ ਪਏ ਆ ਵੀ ਘਰ ਬਚੇ ਆ ਦੋ ਤਿੰਨ। ਇਹ ਗਾਣਾ ਸੁਣਨ ਤੋਂ ਬਾਅਦ ਘਰ ਦੋ ਤਿੰਨ ਬਚੇ ਆ ਜੀ। ਤੇ ਇਸ ਕਰਕੇ ਮੈਨੂੰ ਫਖਰ ਮਹਿਸੂਸ ਹੁੰਦਾ ਵੀ ਇਸ ਕਲਮ ਦੇ ਨਾਲ ਦੋ ਚਾਰ ਘਰ ਬਚਾ ਸਕੀਏ ਅੱਡ ਹੋਣ ਤੋਂ। ਬੱਚਿਆਂ ਦਾ ਪਿਆਰ ਹਰ ਮਾਂ ਪਿਓ ਨੂੰ ਚਾਹੀਦਾ ਤੇ ਬੱਚੇ ਨੂੰ ਵੀ ਪਿਆਰ ਦੋਨਾਂ ਮਾਂ ਪਿਓ ਦਾ ਚਾਹੀਦਾ।
ਬਹੁਤ ਵਧੀਆ ਮੈਸੇਜ ਹੈ ਇਹ। ਹੋਰ ਵੀ ਤੁਸੀਂ ਕੋਈ ਗਾਣੇ ਜਿਹੜੇ ਗਾਏ ਆ, ਦੂਜੇ ਦੁਗਾਣੇ ਵੀ ਹੈ ਕਿ ਜਾਂ ਇਕੱਲੇ ਇਹ ਤੁਸੀਂ ਧਾਰਮਿਕ ਤੌਰ ਤੇ ਜਾਂ ਜਜ਼ਬਾਤੀ ਤੌਰ ਤੇ ਗਾਣੇ ਗਾਉਂਦੇ?
ਜਜ਼ਬਾਤੀ ਤੌਰ ਤੇ ਵੀ ਹੈ, ਧਾਰਮਿਕ ਤੌਰ ਤੇ ਵੀ ਆਪਣੇ ਕੁਝ ਗਾਣੇ ਲਿਖੇ ਹੋਏ ਆ ਤੇ ਦੁਗਾਣੇ ਵੀ ਲਿਖੇ ਹੋਏ ਆ ਗਾਣੇ।
ਕੋਈ ਧਾਰਮਿਕ ਜਿਹੜਾ ਹਾਂ, ਜੋ ਕੋਈ ਧਾਰਮਿਕ ਗਾਣਾ ਹੈ ਜਿਹੜਾ ਤੁਸੀਂ ਗਾਉਣਾ ਹੈ ਜਾਂ ਜਿਹੜਾ ਤੁਸੀਂ ਗਾਉਂਦੇ ਆ, ਉਹਦੇ ਬਾਰੇ ਤੁਸੀਂ ਦੋ ਲਾਈਨਾਂ ਸੁਣਾਓ।
ਮੈਂ ਇੱਕ ਚਰਖਾ ਗਾਣਾ ਲਿਖਿਆ ਸੀਗਾ, ਵੈਸੇ ਜਜ਼ਬਾਤ ਹੀ ਇਹ ਵੀ ਇੱਕ ਉਮਰ ਹੁੰਦੀ ਹੈ ਲਿਖਣ ਦੀ ਵੀ ਤੇ ਗਾਉਣ ਦੀ ਉਮਰ ਹੁੰਦੀ ਹੈ ਜੀ। ਉਹ 'ਚ ਲਿਖਿਆ ਸੀ ਇੱਕ ਲੜਕੀ ਵੱਲੋਂ। ਦੋ ਤਿੰਨ ਦਿਨ ਦਾ ਕਿੱਥੇ ਸੀ, ਹਾਏ ਦੇਖਿਆ ਨੀ ਤੈਨੂੰ ਵੇ, ਗੱਲਾਂ ਚੜ੍ਹੀ ਉਤਰੀ ਜਾਣ ਮੇਰੇ, ਹਾਏ ਫਿਕਰ ਆਉਂਦਾ ਸੀ ਮੈਨੂੰ ਵੇ। ਗੱਲਾਂ ਚੜ੍ਹੀ ਉਤਰੀ ਜਾਣ ਮੇਰੇ, ਹਾਏ ਫਿਕਰ ਆਉਂਦਾ ਸੀ ਮੈਨੂੰ ਵੇ।
ਤੈਨੂੰ ਆਉਂਦੇ ਜਾਂਦੇ ਨੂੰ ਤੱਕਦੀ ਰਹਾਂ, ਇਹੋ ਜਿਹਾ ਜੁਗਾੜ ਬਣਾਇਆ ਏ। ਇੱਕ ਤੇਰੇ ਕਰਕੇ ਵੇ ਸੋਹਣਿਆ, ਹਾਏ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਂ ਤੇਰੇ ਕਰਕੇ ਵੇ ਸੱਜਣਾ, ਵੇ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਏ ਕੰਮ ਕਾਰ 'ਚ ਦਿਲ ਲੱਗਦਾ ਈ ਨਹੀਂ, ਘਰੋਂ ਗਾਲਾਂ ਵੀ ਪੈਂਦੀਆਂ ਨੇ। ਤੇਰਾ ਨਾਂ ਲੈ ਲੈ ਕੇ ਹਰੀਕਿਆਂ ਵਾਲਿਆ, ਵੇ ਕੁੜੀਆਂ ਛੇੜਦੀਆਂ ਰਹਿੰਦੀਆਂ ਨੇ। ਤੇਰਾ ਨਾਂ ਲੈ ਲੈ ਕੇ ਹਰੀਕਿਆਂ ਵਾਲਿਆ, ਵੇ ਕੁੜੀਆਂ ਛੇੜਦੀਆਂ ਰਹਿੰਦੀਆਂ ਨੇ। ਹੋ ਕੁਲਦੀਪ ਨੂੰ ਪਾ ਲੈ ਵਿਚੋਲਾ ਵੇ, ਹੁਣ ਟਿੱਬਿਆਂ ਤੇ ਪਾਣੀ ਚੜ੍ਹਾਇਆ ਏ। ਇੱਕ ਤੇਰੇ ਕਰਕੇ ਵੇ ਸੋਹਣਿਆ, ਹਾਏ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਂ ਤੇਰੇ ਕਰਕੇ ਵੇ ਸੱਜਣਾ, ਵੇ ਮੈਂ ਚਰਖਾ ਗਲੀ ਵਿੱਚ ਡਾਹਿਆ ਏ।
ਇਸ ਲਾਈਨਾਂ ਦੇ ਵਿੱਚ ਤਾਂ ਤੁਸੀਂ ਪੁਰਾਣੇ ਜ਼ਮਾਨੇ 'ਚ ਚਲੇ ਗਏ, ਹਨਾ?
ਹਾਂਜੀ, ਇਹ ਪੁਰਾਣੇ, ਇਹ ਚਰਖਾ ਜਿਵੇਂ ਖਤਮ ਹੁੰਦਾ ਜੀ, ਉਹ ਲੋਕਾਂ ਨੂੰ ਅਹਿਸਾਸ ਕਰਾ ਵੀ ਚਰਖੇ ਹੁੰਦੇ ਸੀਗੇ ਉਦੋਂ, ਇਸ ਤਰ੍ਹਾਂ ਚੱਲਦਾ ਹੁੰਦਾ
ਗਲੀ ਦੇ ਵਿੱਚ ਕੁੜੀਆਂ ਬਹਿ ਕੇ ਚਰਖੇ ਕਰਦੀਆਂ ਸੀ।
ਹਾਂਜੀ, ਹਾਂਜੀ।
ਤੇ ਜਿਹੜਾ ਧਾਰਮਿਕ ਗਾਣਾ ਉਹ ਤੁਸੀਂ ਸੁਣਾਓਗੇ?
ਧਾਰਮਿਕ ਗਾਣਾ ਵੀ ਤੁਹਾਨੂੰ ਸੁਣਾ ਦਿੰਦੇ ਆ, ਛੋਟੇ ਦੋ ਬੋਲ ਸੁਣਾਉਂਦੇ ਆ, ਸਥਾਈ ਅੰਤਰਾ।
ਹਾਂਜੀ, ਹਾਂਜੀ।
ਮਰਦਾਨਿਆਂ ਵੇਖ ਰੰਗ ਕਰਤਾਰ ਦੇ, ਵੇਖੀ ਚੱਲ ਰੰਗ ਕਰਤਾਰ ਦੇ। ਹੋ ਇੱਕ ਦਿਨ ਉੱਜੜ ਇਹ ਜਾਂਦੇ ਜਿਹੜੇ ਦੂਜਿਆਂ ਨੂੰ ਉਜਾੜਦੇ। ਮਰਦਾਨਿਆਂ ਵੇਖ ਰੰਗ ਕਰਤਾਰ ਦੇ, ਵੇਖੀ ਚੱਲ ਰੰਗ ਕਰਤਾਰ ਦੇ। ਗਾਣਾ ਪੂਰਾ ਹੋਇਆ ਪਿਆ, ਪਰ
ਬਹੁਤ ਵਧੀਆ, ਬਹੁਤ ਵਧੀਆ ਕੁਲਦੀਪ ਸਿੰਘ ਜੀ। ਇਹ ਵੀ ਤੁਸੀਂ ਧਾਰਮਿਕ ਵੀ ਗਾਉਣੇ ਆ, ਤੁਸੀਂ ਜਜ਼ਬਾਤੀ ਵੀ ਗਾਉਣੇ ਆ ਤੇ ਤੁਸੀਂ ਲੋਕਾਂ ਨੂੰ ਇਹਨਾਂ ਦੇ ਰਾਹੀਂ ਸਿੱਖਿਆ ਵੀ ਬੜੀ ਵਧੀਆ ਦੇ ਰਹੇ ਆ। ਇਹ ਤੁਹਾਡੇ ਹੁਣ, ਤੁਸੀਂ ਇਹ ਰਿਕਾਰਡਿੰਗ ਕਦੋਂ ਕਰਵਾ ਰਹੇ ਆ ਇਹ, ਜਾਂ ਕੋਈ ਹੋਰ ਕੋਈ ਗਾਉਣ ਵਾਲਾ ਗਾਊਗਾ, ਜਾਂ ਤੁਸੀਂ ਆਪਣੇ ਇਹ ਬੋਲ ਆ ਜਿਹੜੇ
ਮੇਰੀ ਪਹਿਲੀ ਕੋਸ਼ਿਸ਼ ਤਾਂ ਡਾਕਟਰ ਸਾਹਿਬ ਇਹੀ ਹੈ ਜੀ, ਮੈਂ ਖੁਦ ਗਾਵਾਂ ਤੇ ਹਜੇ ਮੇਰਾ ਰਿਆਜ਼ ਚੱਲ ਰਿਹਾ ਤੇ ਕੋਈ ਹਜੇ ਮੈਨੂੰ ਰਸਤਾ ਵੀ ਨਹੀਂ ਮਿਲਿਆ। ਕਹਿਣ ਤੋਂ ਭਾਵ ਮੇਰੀ ਕੰਪਨੀ ਨਾਲ ਵੀ ਇੱਕ ਦੀ ਗੱਲ ਚੱਲੀ ਜਾਂਦੀ ਆ, ਪਰ ਕੰਪਨੀ ਤੁਹਾਨੂੰ ਪਤਾ ਹੀ ਆ, ਪੈਸੇ ਬਹੁਤ ਲੱਗ ਜਾਂਦੇ ਆ। ਸੋ ਕੋਸ਼ਿਸ਼ ਕਰਦੇ ਆ ਜਲਦੀ ਜਲਦੀ ਰਿਕਾਰਡ ਕਰਵਾਉਣ ਦੀ ਇੱਕ ਦੋ ਵਾਰ।
ਇਸ ਟਾਈਮ ਤੁਹਾਡੀ ਕਿੰਨੀ ਕੁ ਉਮਰ ਹੋ ਗਈ?
ਮੇਰੀ ਹੈਗੀ ਜੀ 33-34 ਸਾਲ ਦੀ ਉਮਰ ਮੇਰੀ ਇਸ ਟਾਈਮ।
ਤੇ ਪਹਿਲਾਂ ਤੁਸੀਂ ਇਹ ਜਿਹੜੇ ਅੰਦਰ ਤੁਹਾਡੇ ਆਪਦੇ ਆ ਇਹ ਜਜ਼ਬਾਤ ਆ ਜਿਹੜੇ, ਬਾਹਰ ਕਿਉਂ ਨਹੀਂ ਕੱਢੇ? ਕੀ ਗੱਲ, 2004 ਤੋਂ ਤੁਸੀਂ ਇਹ ਜਿਹੜੇ ਲਿਖਾਰੀ ਆ, ਲਿਖ ਰਹੇ ਆ, ਤੇ 2004 'ਚ ਹੀ ਕਿਉਂ ਨਹੀਂ ਤੁਸੀਂ ਗਾਉਣਾ ਸ਼ੁਰੂ ਕੀਤਾ?
ਦੇਖੋ ਜੀ, ਇੱਕ ਤਾਂ ਉਸ ਟਾਈਮ ਉਮਰ ਵੀ ਘੱਟ ਸੀ, ਇੰਨਾ ਪਤਾ ਵੀ ਨਹੀਂ ਸੀ ਤੇ ਫਿਰ ਮੇਰੀ ਵੀ ਡਾਕਟਰੀ ਲਾਈਨ ਆ, ਮੈਂ ਥੋੜ੍ਹਾ ਜਿਹਾ ਕਲੀਨਿਕ ਆ ਮੇਰਾ ਪਿੰਡ, ਪਰ ਕੰਮ ਸਿੱਖਣ ਲੱਗ ਗਏ, ਡਿਪਲੋਮਾ ਕੀਤਾ, ਉਲਝ ਗਏ ਥੋੜ੍ਹਾ ਜਿਹਾ, ਫਿਰ ਮੈਰਿਜ ਹੋ ਗਈ ਉਸ ਤੋਂ ਬਾਅਦ, ਤੇ ਫਿਰ ਵੀ ਉਲਝ ਗਏ, ਸਮਾਂ ਮਿਲਿਆ ਨਹੀਂ ਗਿਆ। ਪਰ ਇਹ ਚੰਗਿਆੜੀ ਲੱਗੀ ਸੀ, ਉਹ ਨਹੀਂ ਕਦੇ ਬੁਝੀ ਗਈ, ਤੇ ਉਹ ਹੌਲੀ ਹੌਲੀ ਕਰਕੇ ਹੁਣ ਉਹ ਉੱਠ ਰਹੀ ਆ ਤੇ ਕੋਸ਼ਿਸ਼ ਕਰਦੇ ਆ।
ਦਿਲ ਦੇ ਵਿੱਚ ਜਿਹੜਾ ਬਣਿਆ ਸੀਗਾ, ਉਬਾਲ ਬਣਿਆ ਸੀ, ਉਹ ਹੁਣ ਇਸ ਉਮਰ ਦੇ ਵਿੱਚ ਨਿਕਲ ਕੇ ਬਾਹਰ ਆਇਆ।
ਹਾਂਜੀ।
ਤੇ ਕਿਹੋ ਜਿਹਾ ਲੱਗਦਾ ਤੁਹਾਨੂੰ ਵੀ ਤੁਸੀਂ ਗਾਣਾ ਗਾਉਣੇ ਆ, ਲੋਕ ਕਿਵੇਂ ਵਧੀਆ ਪਸੰਦ ਕਰਦੇ ਹੋਣੇ?
ਹਾਂਜੀ, ਪਸੰਦ ਕਰਦੇ ਲੋਕ, ਬਹੁਤ ਸੋਹਣਾ ਰਿਸਪੌਂਸ ਦੇ ਰਹੇ ਆ। ਚੰਗੇ ਗਾਣੇ ਲੋਕ ਸਾਰੇ ਰਿਸਪੌਂਸ ਦਿੰਦੇ ਆ, ਚੰਗੇ ਗਾਣੇ ਬਹੁਤ ਵਧੀਆ ਲਿਖੇ ਰਾਈਟਰਾਂ ਨੇ। ਮੈਂ ਵੀ ਕੋਸ਼ਿਸ਼ ਕੀਤੀ ਹੈ ਵਧੀਆ ਵਧੀਆ ਲਿਖਾਂ, ਜਿਹੜਾ ਧੀਆਂ ਭੈਣਾਂ ਵਿੱਚ ਬਹਿ ਕੇ ਵੀ ਸੁਣ ਸਕੀਏ ਆਪਾਂ, ਗਾ ਸਕੀਏ, ਦੇਖ ਸਕੀਏ।
ਬਹੁਤ ਵਧੀਆ ਸੋਚ ਹੈ ਤੁਹਾਡੀ ਕਿ ਲੋਕਾਂ ਦੇ ਵਿੱਚ ਆਪਦੇ ਵਧੀਆ ਮੈਸੇਜ ਪਹੁੰਚਾ ਕੇ ਤੁਸੀਂ ਲੋਕਾਂ ਨੂੰ ਜਿਹੜੇ ਲੱਚਰ ਗਾਣੇ ਆ ਉਹਨਾਂ ਤੋਂ ਛੁਡਾ ਕੇ ਤੁਸੀਂ ਸਿੱਧੇ ਰਸਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਵਧੀਆ ਤੁਹਾਡੇ ਖਿਆਲ। ਤੇ ਹੋਰ ਵੀ ਤੁਸੀਂ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਇਹੀ ਹੈ ਵੀ ਚੰਗਾ ਲਿਖੋ, ਚੰਗਾ ਸੁਣੋ, ਤੇ ਚੰਗੇ ਜਿਹੜੇ ਹੈਗੇ ਆ ਕਲਾਕਾਰ, ਉਹਨਾਂ ਨੂੰ ਪਿਆਰ ਕਰੋ।
ਤੇ ਜਿਹੜੇ ਅੱਜ ਨਸ਼ਿਆਂ ਦਾ ਚੱਲ ਰਿਹਾ ਦੌਰ ਚੱਲ ਰਿਹਾ, ਨਸ਼ਿਆਂ ਦੇ ਵਾਸਤੇ ਕੋਈ ਤੁਸੀਂ ਗਾਣਾ ਬਣਾਇਆ ਕਿ ਵੀ ਦੁਨੀਆ ਨਸ਼ਿਆਂ ਤੋਂ ਦੂਰ ਹੋਵੇ ਤੇ ਉਹਨਾਂ ਦਾ ਕੁਝ ਭਲਾ ਹੋਵੇ?
ਨਸ਼ਿਆਂ ਤੇ ਪ੍ਰੋਸੈਸ ਚੱਲ ਰਿਹਾ ਜੀ, ਗਾਣਾ ਹਜੇ ਕੰਪਲੀਟ ਹੋਇਆ ਨਹੀਂ, ਬਣ ਰਿਹਾ ਜੀ ਥੋੜ੍ਹਾ ਜਿਹਾ।
ਵੀ ਇਸ ਤਰ੍ਹਾਂ ਦੇ ਸਾਨੂੰ ਨਸ਼ਿਆਂ ਦੇ ਵਿਰੋਧ ਵਿੱਚ ਗਾਣੇ ਲਿਖਣੇ ਚਾਹੀਦੇ ਆ ਕਿ ਲੋਕ ਆ ਜਿਹੜੇ, ਅੱਜ ਦੀ ਪੀੜ੍ਹੀ ਹੈ ਜਿਹੜੀ ਤਕਰੀਬਨ ਤਕਰੀਬਨ ਨਸ਼ਿਆਂ ਦੇ ਵਿੱਚ ਖਤਮ ਹੋ ਚੁੱਕੀ ਹੈ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਨਸ਼ਿਆਂ ਦੇ ਵਿੱਚ ਵੀ ਸਾਨੂੰ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਇਹਦੇ ਬਾਰੇ ਤੁਸੀਂ ਦੱਸੋ।
ਹਾਂਜੀ, ਕਹਿੰਦੇ ਆ ਵੀ ਜਿਹਦੇ ਘਰੇ ਮਾਂ ਪਿਓ ਹੈਗਾ, ਉਹਦਾ ਘਰੇ ਰੱਬ ਸਭ ਕੁਛ, ਹੈ ਨਾ ਜੀ। ਤੇ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ, ਇਹੀ ਬੇਨਤੀ ਆ ਕਿ ਨਸ਼ਿਆਂ ਤੋਂ ਬਚ ਜਾਓ, ਮਾੜੀ ਸੰਗਤ ਤੋਂ ਬਚ ਜਾਓ। ਨਸ਼ੇ ਤੋਂ ਬਚਣ ਦਾ ਇੱਕ ਹੀ ਕਾਰਨ ਕਿ ਤੁਸੀਂ ਪਹਿਲਾਂ ਹੀ ਇੱਕ ਮਤਲਬ ਕਿ ਕੋਈ ਮਾੜੀ ਮੋਟੀ ਚੀਜ਼ ਵੀ ਨਸ਼ੇ ਦੀ ਨਾ ਸੇਵਨ ਕਰੋ, ਤਾਂ ਕਿ ਤੁਹਾਨੂੰ ਉਹਦੀ ਆਦਤ ਨਾ ਬਣੇ। ਚੰਗੀ ਸੰਗਤ 'ਚ ਰਹੋ, ਚੰਗਾ ਖਾਓ, ਚੰਗਾ ਪੀਓ, ਚੰਗਾ ਬੋਲੋ ਤੇ ਬਸ ਵਧੀਆ ਸੁਣੋ, ਵਧੀਆ ਕੰਮ ਕਰੋ, ਅੱਗੇ ਵਧੋ।
ਦੇਖੋ ਜੀ, ਅੱਜ ਨਸ਼ਿਆਂ ਦਾ ਦੌਰ ਬਹੁਤ ਭਾਰੀ ਚੱਲ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕੀ, ਸਾਰੇ ਭਾਰਤ ਦੇ ਵਿੱਚ ਵੀ ਨਸ਼ੇ ਦਾ ਜਿਹੜਾ ਪੁਰਜ਼ੋਰ ਕੰਮ ਚੱਲ ਰਿਹਾ, ਜਿਹੜਾ ਕਿ ਜਿਹੜੀ ਪੀੜ੍ਹੀ ਚੱਲ ਰਹੀ ਹੈ ਉਹਦੇ ਵਿੱਚ ਤਕਰੀਬਨ 70% ਆ ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਬਰਬਾਦ ਕਰ ਰਹੇ ਆ ਤੇ ਘਰ ਬਰਬਾਦ ਕਰ ਰਹੇ ਆ। ਪੰਜਾਬ ਦੇ ਵਿੱਚ ਨਸ਼ਿਆਂ ਦਾ ਇਹੋ ਜਿਹਾ ਦੌਰ ਚੱਲ ਰਿਹਾ ਜਿਹਦੇ ਕਾਰਨ ਕਿ ਹਰੇਕ ਘਰ ਦੁਖੀ ਹੈ। ਇਹ ਨਸ਼ਾ ਕੋਈ ਨਸ਼ੇ ਇਹੋ ਜਿਹੇ ਆ, ਇਹ ਨਸ਼ੇ ਕਿ ਉਹ ਨਸ਼ਾ ਕਰਨ ਤੋਂ ਬਾਅਦ ਆਪਣੇ ਰਿਸ਼ਤੇਦਾਰ, ਆਪਣੇ ਭੈਣ ਭਰਾ ਤੇ ਆਪਣੇ ਸਾਰੇ ਜਿਹੜੇ ਚਾਹੁਣ ਵਾਲੇ ਆ, ਪਿਆਰ ਕਰਨ ਵਾਲੇ ਆ, ਮਾਂ ਪਿਓ ਆ, ਭੈਣ ਭਰਾ, ਇਹਨਾਂ ਨੂੰ ਸਾਰਿਆਂ ਨੂੰ ਭੁੱਲ ਕੇ ਸਿਰਫ ਨਸ਼ੇ ਦੇ ਹੀ ਲੜ ਲੱਗੇ ਆ। ਜਿਹੜਾ ਕਿ ਨਸ਼ਾ ਇੱਕ ਇਹੋ ਜਿਹੀ ਗੰਦੀ ਆਦਮੀ ਵਾਸਤੇ ਇੱਕ ਬਣ ਗਈ ਹੈ ਕਿ ਨਸ਼ੇ ਦੇ ਕਾਰਨ ਸਾਨੂੰ ਕੁਝ ਵੀ ਚੇਤਾ ਨਹੀਂ ਰਹਿੰਦਾ। ਤੇ ਸਾਨੂੰ ਇਹ ਚਾਹੀਦਾ ਕਿ ਆਪਦੇ ਬੱਚਿਆਂ ਨੂੰ ਜਾਂ ਦੂਸਰੇ ਬੱਚਿਆਂ ਨੂੰ ਸਾਨੂੰ ਨਸ਼ਿਆਂ ਦੇ ਬਾਰੇ ਸੈਮੀਨਾਰ ਲਾਉਣੇ ਚਾਹੀਦੇ ਆ, ਜਿਵੇਂ ਕਿ ਹਿਊਮਨ ਰਾਈਟਸ ਦੇ, ਨਿਰਭੈ ਹਿਊਮਨ ਰਾਈਟਸ ਦੇ ਜਿਹੜੇ ਕਈ ਸੈਮੀਨਾਰ ਲੱਗਦੇ ਆ ਨਸ਼ਿਆਂ ਦੇ ਵਾਸਤੇ, ਕਿ ਨਸ਼ਾ ਛੱਡ ਕੇ ਸਾਨੂੰ ਇਸ ਦੁਨੀਆ ਦੇ ਵਿੱਚ ਆਪਦੇ ਮਾਂ ਪਿਓ ਦੀ, ਭੈਣ ਭਰਾਵਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਪੜ੍ਹਨਾ ਲਿਖਣਾ ਚਾਹੀਦਾ ਤੇ ਸਾਨੂੰ ਤਰੱਕੀਆਂ ਕਰਨੀਆਂ ਚਾਹੀਦੀਆਂ। ਪੜ੍ਹ ਲਿਖ ਕੇ ਅਸੀਂ ਵਧੀਆ ਅਫਸਰ ਬਣੀਏ ਤੇ ਵਧੀਆ ਆਪਦੇ ਬਿਜ਼ਨਸ ਕਰੀਏ। ਇਹ ਹੀ ਅਸੀਂ ਮੈਸੇਜ ਸਾਰੀ ਦੁਨੀਆ ਨੂੰ ਇਸ ਚੈਨਲ ਦੇ ਰਾਹੀਂ ਦਿੰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਸਾਨੂੰ ਬੋਲਣਾ ਚਾਹੀਦਾ ਹੈ ਤੇ ਨਸ਼ੇ ਛਡਾ ਕੇ ਕਿਸੇ ਦਾ ਭਲਾ ਹੋਣਾ ਚਾਹੀਦਾ ਹੈ। ਇੰਨਾ ਹੀ ਕਹਿੰਦੇ ਹੋਏ ਅਸੀਂ ਇੱਥੇ Nirbhay Sach ਤੇ ਆਉਣ ਵਾਸਤੇ ਕੁਲਦੀਪ ਸਿੰਘ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੰਨੇ ਵਧੀਆ ਗਾਣੇ ਸਾਨੂੰ ਸੁਣਾ ਕੇ ਤੇ ਲੋਕਾਂ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਵੇਖਦੇ ਰਹੋ Nirbhay Sach ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।